ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੋਰਠ ਮਹਿਲਾ ਪੰਜਵਾਂ। ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਨ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਸੁਖੀਏ ਕਉ ਪੇਖੈ ਸਭ ਸੁਖੀਆ, ਰੋਗੀ ਕੈ ਭਾਣੈ ਸਭ ਰੋਗੀ। ਕਰਨ ਕਰਾਵਨ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਮਨ ਮੇਰੇ ਜਿਨ ਆਪਣਾ ਭਰਮ ਗਵਾਤਾ, ਤਿਸ ਕੈ ਭਾਣੈ ਕੋਇ ਨ ਭੂਲਾ। ਜਿਨ ਸਗਲੋ ਬ੍ਰਹਮ ਪਛਾਤਾ। ਰਹਾਉ। ਸੰਤ ਸੰਗ ਜਾ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠਾਂਡੀ। ਹਉਮੈ ਰੋਗ ਜਾ ਕਾ ਮਨ ਵਿਆਪਿਤ, ਉਹ ਜਨਮ ਮਰੈ ਬਿਲ ਲਾਤੀ। ਗਿਆਨ ਅੰਜਨ ਜਾ ਕੀ ਨੇਤਰੀ ਪੜਿਆ, ਤਾ ਕੋ ਸਰਬ ਪ੍ਰਗਾਸਾ। ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹ ਸੁਖ ਮੰਗੈ। ਜਹ ਕੀਰਤਨ ਤੇਰਾ ਸਾਧੂ ਗਾਵੈ, ਤਹ ਮੇਰਾ ਮਨ ਲਾਗੈ। ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹ ਸੁਖ ਮੰਗੈ।
ਜਹ ਕੀਰਤਨ ਤੇਰਾ ਸਾਧੂ ਗਾਵਹਿ, ਤਹ ਮੇਰਾ ਮਨ ਲਾਗੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਚਵਰ ਛਤਰ ਤਖਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ, ਤਿਨਾਂ ਦੀ ਪਾਕ ਪਵਿੱਤਰ ਹਜ਼ੂਰੀ ਅੰਦਰ ਹਾਜ਼ਰੀਆਂ ਮਾਣ ਰਹੇ ਗੁਰੂ ਪਿਆਰ ਵਾਲੇ ਸਤਸੰਗੀ ਜਨੋਂ, ਵੱਡਿਆਂ ਭਾਗਾਂ ਵਾਲੇ ਹੋ। ਸਤਿਗੁਰੂ ਜੀ ਦੀ ਚਰਨ ਸ਼ਰਨ ਦੇ ਵਿੱਚ ਬੈਠ ਕੇ ਇਸ ਸਮੇਂ ਨੂੰ ਸਫਲ ਸੋਹਣਾ ਬਣਾਉਣ ਦਾ ਅਸੀਂ ਯਤਨ ਕਰ ਰਹੇ ਹਾਂ। ਅਪਾਰ ਕਿਰਪਾ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ, ਜਿਨ੍ਹਾਂ ਦੀ ਰਹਿਮਤ ਸਦਕਾ ਰੋਜ਼ਾਨਾ ਪਾਵਨ ਪਵਿੱਤਰ ਮੁਖਵਾਕ ਸਾਡੀ ਝੋਲੀ ਵਿੱਚ ਪੈਂਦਾ ਹੈ, ਜਿਸ ਦੀ ਬਖਸ਼ਿਸ਼ ਦਾ ਸਦਕਾ ਅਸੀਂ ਆਪਣੇ ਜੀਵਨ ਨੂੰ ਸਵਾਰ ਸਕਦੇ ਹਾਂ। ਅੱਜ ਦਾ ਪਾਵਨ ਪਵਿੱਤਰ ਬਚਨ ਸੋਰਠ ਰਾਗ ਦੇ ਅੰਦਰ ਪੰਜਵੇਂ ਪਾਤਸ਼ਾਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤਾ ਹੋਇਆ ਪਾਵਨ ਅੰਗ 610 ਤੇ ਸੁਭਾਇਮਾਨ ਹੈ। ਆਓ ਵਿਚਾਰ ਦੀ ਆਰੰਭਤਾ ਤੋਂ ਪਹਿਲਾਂ ਰਸਨਾ ਕਰੋ ਪਵਿੱਤਰ ਅਦਬ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਨਸਾਨ ਦੀ ਜਿੱਦਾਂ ਦੀ ਬਿਰਤੀ ਹੈ, ਉੱਦਾਂ ਦੀ ਹੀ ਦ੍ਰਿਸ਼ਟੀ ਬਣਦੀ ਹੈ, ਤੇ ਜਿੱਦਾਂ ਦੀ ਦ੍ਰਿਸ਼ਟੀ ਹੋਏਗੀ ਉੱਦਾਂ ਹੀ ਉਹ ਸ੍ਰਿਸ਼ਟੀ ਨੂੰ ਵੇਖੇਗਾ। ਤਿੰਨ ਚੀਜ਼ਾਂ ਨੇ: ਬਿਰਤੀ, ਦ੍ਰਿਸ਼ਟੀ, ਸ੍ਰਿਸ਼ਟੀ। ਆਪ ਸਭ ਸਿਆਣੇ ਹੋ, ਅੰਦਰ ਜੋ ਹਲਚਲ ਚੱਲ ਰਹੀ ਹੈ ਉਸ ਮੁਤਾਬਕ ਇਨਸਾਨ ਸੰਸਾਰ ਦੇ ਵਿੱਚ ਵੇਖਦਾ ਹੈ। ਉਦਾਹਰਨ ਦੇ ਤੌਰ ਤੇ ਇੱਕ ਦਰਖਤ ਥੱਲੇ ਇੱਕ ਇਨਸਾਨ ਬੈਠਾ, ਬੜੇ ਸ਼ਾਂਤ ਸੁਭਾਅ ਵਾਲਾ ਸੀ।
ਉਹਨੂੰ ਹਿਲਦੇ ਹੋਏ ਪੱਤੇ ਬਹੁਤ ਸੋਹਣੇ ਲੱਗ ਰਹੇ ਨੇ, ਹਵਾ ਠੰਡੀ ਵਗ ਰਹੀ ਹੈ, ਛਾਂ ਬੜੀ ਸੰਘਣੀ ਹੈ। ਤੇ ਉਹ ਸ਼ਾਂਤ ਸੁਭਾਅ ਵਾਲਾ ਕਹਿੰਦਾ ਬਹੁਤ ਇੱਥੇ ਟਿਕਾ ਹੈ। ਬਿਰਤੀ ਦੀ ਗੱਲ ਕਰਨ ਲੱਗਾ ਜੀ, ਜਿੱਦਾਂ ਦੀ ਬਿਰਤੀ ਹੋਏਗੀ ਉਦਾਂ ਦੀ ਹੀ ਦ੍ਰਿਸ਼ਟੀ ਹੋਏਗੀ, ਵੇਖਣਾ, ਤੇ ਉਦਾਂ ਹੀ ਅਸੀਂ ਸੰਸਾਰ ਨੂੰ ਤੱਕਾਂਗੇ। ਦੂਸਰਾ ਆਉਂਦਾ ਹੈ, ਉਹ ਵਹਿੰਦਾ, ਉਹ ਘਰੋਂ ਲੜ ਕੇ ਆਇਆ, ਤੇ ਉਹਦੇ ਅੰਦਰ ਜੋ ਹਲਚਲ ਚੱਲ ਰਹੀ ਉਸ ਮੁਤਾਬਕ ਉਹ ਵੀ ਦਰਖਤ ਥੱਲੇ ਬੈਠ ਗਿਆ ਤੇ ਉਹਨੇ ਦਰਖਤ ਨੂੰ ਤਾਨੇ ਦੇਣੇ ਸ਼ੁਰੂ ਕਰ ਦਿੱਤੇ। ਕਹਿੰਦੇ ਮੈਨੂੰ ਘਰ ਵੀ ਨਹੀਂ ਟਿਕਾ ਹੈਗਾ, ਘਰੇ ਵੀ ਸ਼ੋਰ ਸ਼ਰਾਬਾ ਹੈ, ਤੇ ਤੂੰ ਵੀ ਆਪਣੇ ਪੱਤਿਆਂ ਦੇ ਨਾਲ ਮੈਨੂੰ ਜਿਹੜਾ ਖੜਖੜ ਆਪਣੀ ਸੁਣਾ ਰਿਹਾ ਹੈ। ਦਰਖਤ ਉਹੀ ਹੈ, ਇੱਕ ਇਨਸਾਨ ਉਹ ਹੈ ਜਿਹੜਾ ਸ਼ੋਭਾ ਕਰ ਰਿਹਾ ਹੈ, ਇੱਕ ਇਨਸਾਨ ਉਹ ਹੈ ਜਿਹਦੇ ਅੰਦਰ ਹਲਚਲ ਹੈ। ਉਹ ਕਹਿੰਦਾ ਦਰਖਤ ਦੇ ਪੱਤੇ ਵੀ ਮੈਨੂੰ ਜਿਹੜੇ ਨਾ ਇਹਦਾ ਸਾਊਂਡ ਵੀ ਚੰਗਾ ਨਹੀਂ ਲੱਗਦਾ, ਇਹ ਵੀ ਮੈਨੂੰ ਚੁੱਭ ਰਿਹਾ। ਸਤਿਗੁਰੂ ਜੀ ਨੇ ਇਸੇ ਪਰਥਾਏ ਅੱਜ ਦਾ ਬਚਨ ਸਾਨੂੰ ਬਖਸ਼ਿਆ ਹੈ। ਕਹਿੰਦੇ ਜਿੱਦਾਂ ਦੀ ਬਿਰਤੀ ਹੋਏਗੀ ਉਦਾਂ ਦੀ ਅਸੀਂ ਸੰਸਾਰ ਦੇ ਵਿੱਚ ਸ੍ਰਿਸ਼ਟੀ ਲੈ ਕੇ ਚੱਲਾਂਗੇ, ਉਦਾਂ ਹੀ ਵੇਖਾਂਗੇ ਸੰਸਾਰ। ਜੇ ਮੇਰੇ ਅੰਦਰ ਮਲੀਨਤਾ ਹੈ ਮੈਂ ਮੈਲਾ ਹੀ ਵੇਖਾਂਗਾ ਸੰਸਾਰ। ਜੇ ਮੈਂ ਅੰਦਰ ਤੋਂ ਚੰਗਾ ਹਾਂ ਮੈਨੂੰ ਸਾਰਾ ਕੁਝ ਚੰਗਾ ਲੱਗੇਗਾ। ਗੱਲ ਇਹ ਨਹੀਂ ਕਿ ਹੈ ਅੱਖ ਵਿੱਚ ਜੇ ਕੱਖ ਪਿਆ ਹੋਵੇ ਨਾ, ਗਲਤੀ ਅਗਲੇ ਦੀ ਨਹੀਂ ਹੈ, ਮੇਰੀ। ਮੈਂ ਕਹਾਂ ਨਹੀਂ ਉਹ ਠੀਕ ਨਹੀਂ ਹੈ ਜੀ, ਉਹ ਨਹੀਂ ਦਿਖ ਰਿਹਾ, ਪਰ ਅਸਲ ਦੇ ਵਿੱਚ ਕਮੀ ਤੇ ਇੱਥੇ ਹੈ ਕਿ ਮੈਂ ਆਪਣੀ ਅੱਖ ਨੂੰ ਸਾਫ਼ ਕਰ ਲਵਾਂ, ਮੈਨੂੰ ਸਾਰਾ ਕੁਝ ਸਾਫ਼ ਦਿਖੇਗਾ। ਮੈਨੂੰ ਦੂਜਾ ਗਲਤ ਦਿਖੇਗਾ ਹੀ ਨਹੀਂ। ਇਹ ਵੀ ਬਿਰਤੀ ਗੁਰੂ ਰਾਮਦਾਸ ਸਾਹਿਬ ਜੀ ਨੇ ਦਰਸਾਈ ਹੈ। ਕਹਿੰਦੇ ਮੈਨੂੰ ਸਾਰੇ ਚੰਗੇ ਲੱਗਦੇ।
ਉਹਨਾਂ ਪ੍ਰਤੀ ਜੇਕਰ ਕੋਈ ਅਪਸ਼ਬਦ ਵੀ ਬੋਲਦਾ ਹੈ ਨਾ, ਉਹ ਵੀ ਜਾ ਕੇ ਹੱਥ ਜੋੜ ਕੇ ਪੱਲਾ ਪਾ ਕੇ ਤੇ ਗੁਰੂ ਅਮਰਦਾਸ ਸਾਹਿਬ ਜੀ ਨੂੰ ਕਹਿੰਦੇ, ਇਹਨਾਂ ਨੂੰ ਬਖਸ਼ ਲਿਓ, ਮੈਂ ਮਾਫੀ ਮੰਗਦਾ। ਇਹਨਾਂ ਨੇ ਜੇ ਅਪਸ਼ਬਦ ਬੋਲਿਆ ਹੋਵੇ ਤੁਹਾਨੂੰ, ਸਾਡਾ ਤੇ ਚਲੋ ਕੋਈ ਗੱਲ ਨਹੀਂ, ਮੈਂ ਮਾਫੀ ਮੰਗਦਾ। ਕਿਉਂਕਿ ਬਿਰਤੀ ਜੈਸੀ ਹੈ ਉਦਾਂ ਦੀ ਹੀ ਦ੍ਰਿਸ਼ਟੀ ਬਣੇਗੀ। ਤੇ ਜਿੱਦਾਂ ਦਾ ਅਸੀਂ ਵੇਖ ਰਹੇ ਹਾਂ ਸੰਸਾਰ ਨੂੰ, ਸ੍ਰਿਸ਼ਟੀ ਸਾਨੂੰ ਉਦਾਂ ਦੀ ਦਿਖੇਗੀ ਕਿ ਹਾਂ ਇਦਾਂ ਦੀ ਹੈ ਜੀ। ਹੁਣ ਇੱਕ ਉਦਾਹਰਣ ਇਹ ਹੈ ਕਿ ਇੱਕ ਪਾਸੇ ਸਿੱਖ ਨੇ ਵੇਖੋ ਦੋਵੇਂ, ਕਿਉਂਕਿ ਉਦਾਹਰਣ ਆਪਾਂ ਕਈ ਵਾਰ ਸਮਝੀ ਹੈ, ਪਰ ਇੱਕ ਉਦਾਹਰਣ ਵਿੱਚੋਂ ਕਈ ਕਹਿ ਲਓ ਕਿ ਵਿਸ਼ੇ ਨਿਕਲਦੇ ਨੇ, ਕਈ ਅਸਲ ਦੇ ਵਿੱਚ ਅਸੀਂ ਸਿੱਖਿਆਵਾਂ ਕੱਢ ਸਕਦੇ ਹਾਂ। ਸਿੱਖ ਨੇ ਇੱਕ ਸਿੱਖ ਆ ਕੇ ਸ਼ਿਕਾਇਤ ਲਾ ਰਿਹਾ ਹੈ, ਇੱਕ ਸਿੱਖ ਜਿਹੜਾ ਹੈ ਦੁਸ਼ਮਣਾਂ ਨੂੰ ਪਾਣੀ ਪਿਆ ਰਿਹਾ ਹੈ। ਤੇ ਸਿੱਖ ਹੀ ਨੇ ਦੋਵੇਂ। ਇੱਕ ਕਹਿੰਦਾ ਅਸੀਂ ਜ਼ਖਮੀ ਕਰ ਰਹੇ ਹਾਂ, ਅਸੀਂ ਮਾਰ ਰਹੇ ਹਾਂ, ਤੇ ਇੱਕ ਉਹਨਾਂ ਨੂੰ ਮਲਮ ਵੀ ਲਾ ਰਿਹਾ, ਉਹਨਾਂ ਨੂੰ ਪਾਣੀ ਵੀ ਪਿਆ ਰਿਹਾ। ਹੁਣ ਆਪ ਅੰਦਾਜ਼ਾ ਲਾਓ ਕਿਹਦੀ ਬਿਰਤੀ ਕੈਸੀ ਹੈ। ਅਸੀਂ ਇਹ ਨਹੀਂ ਕਹਿ ਰਹੇ ਕਿ ਹਾਂ ਜਿਹੜੇ ਮਾਰ ਰਹੇ ਨੇ ਉਹ ਗਲਤ ਨੇ, ਕੋਈ ਚੜ੍ਹ ਕੇ ਆਇਆ ਉਹਦਾ ਮੁਕਾਬਲਾ ਕਰ ਰਹੇ ਨੇ, ਉਹ ਇੱਕ ਵੱਖਰਾ ਵਿਸ਼ਾ ਹੈ। ਅਸੀਂ ਤੱਤ ਇਹ ਕੱਢ ਰਹੇ ਹਾਂ, ਇੱਕ ਪਾਸੇ ਓਨੀ ਕੁ ਬਿਰਤੀ ਲੈ ਕੇ ਇਨਸਾਨ ਬੈਠਾ ਹੋਇਆ ਹੈ ਜਿਹੜਾ ਕਹਿੰਦਾ ਅਸੀਂ ਦੁਸ਼ਮਣਾਂ ਨੂੰ ਮਾਰ ਰਹੇ ਹਾਂ, ਇੱਕ ਐਸੀ ਬਿਰਤੀ ਲੈ ਕੇ ਬੈਠਾ ਹੋਇਆ ਹੈ ਜਿਹੜਾ ਕਹਿੰਦਾ ਨਹੀਂ, ਇਹਨਾਂ ਵਿੱਚ ਵੀ ਮੈਨੂੰ ਮੇਰਾ ਗੁਰੂ ਦਿਖਦਾ। ਹੁਣ ਜਿੱਦਾਂ ਦੀ ਬਿਰਤੀ ਹੈ ਦ੍ਰਿਸ਼ਟੀ ਉੱਦਾਂ ਦੀ ਬਣੇਗੀ ਤੇ ਉੱਦਾਂ ਦੀ ਹੀ ਸ੍ਰਿਸ਼ਟੀ ਵਿਖੇਗੀ। ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ, ਸੁਖੀਏ ਕਉ ਪੇਖੈ ਸਭ ਸੁਖੀਆ। ਜਿਹੜਾ ਸੁਖੀ ਹੈ ਨਾ ਇਨਸਾਨ, ਉਹਨੂੰ ਸਾਰੇ ਸੁਖੀ ਦਿਖਦੇ। ਉਹ ਨਹੀਂ ਕਹੇਗਾ ਕੋਈ ਦੁਖੀ ਹੈ, ਉਹ ਕਹਿੰਦੇ ਸਾਰੇ ਸੁਖੀ। ਜਿਹੜਾ ਆਤਮਿਕ ਸੁੱਖ ਲੈ ਕੇ ਬੈਠਾ ਹੋਇਆ ਉਹ ਕਹਿੰਦਾ ਸਭ ਠੀਕ ਹੈ। ਉਹ ਨਾ ਰੱਬ ਵਿੱਚ ਕੋਈ ਕਮੀ ਕੱਢੇਗਾ, ਨਾ ਗੁਰੂ ਵਿੱਚ, ਨਾ ਸੰਸਾਰ ਵਿੱਚ, ਉਹ ਕਹੇਗਾ ਠੀਕ ਹੈ ਸਾਰਾ। ਰੋਗੀ ਕੈ ਭਾਣੇ ਸਭ ਰੋਗੀ, ਜਿਹੜਾ ਅੰਦਰ ਤੋਂ ਰੋਗੀ ਹੈ ਤੇ ਉਹਦੀ ਦ੍ਰਿਸ਼ਟੀ ਵੀ ਉਦਾਂ ਹੀ ਬਣੇਗੀ, ਉਹ ਸ੍ਰਿਸ਼ਟੀ ਨੂੰ ਵੀ ਉਦਾਂ ਹੀ ਵੇਖੇਗਾ। ਉਹ ਜੇ ਆਪਣੇ ਆਪ ਨੂੰ ਰੋਗੀ ਕਰੀ ਬੈਠਾ ਹੈ ਜਾਂ ਬਣਾਈ ਬੈਠਾ ਹੈ, ਉਹਨੂੰ ਸੰਸਾਰ ਵੀ ਰੋਗੀ ਦਿਖੇਗਾ। ਸਾਰੇ ਰੋਗੀ ਵਿਸ਼ੇ ਵਿਕਾਰਾਂ ਵਿੱਚ ਪਏ ਹੋਏ, ਆਹ ਵੀ ਮਾੜਾ ਹੈ, ਆਹ ਵੀ ਮਾੜਾ ਹੈ।
ਸਤਿਗੁਰੂ ਜੀ ਕਹਿੰਦੇ ਇੱਥੇ ਦੋਸ਼ ਇਨਸਾਨ ਦਾ ਨਹੀਂ ਹੈ, ਉਹਦੇ ਅੰਦਰ ਦੀ ਬਿਰਤੀ ਦਾ ਹੈ। ਜਿੱਦਣ ਉਹ ਸੁਧਰ ਗਈ, ਸਮਝ ਗਿਆ ਉਹ, ਉਦਣ ਹੀ ਅਸਲ ਦੇ ਵਿੱਚ ਜਿਹੜਾ ਸਭ ਕੁਝ ਠੀਕ ਲੱਗੇਗਾ। ਇਹ ਜੱਗ ਸੱਚੇ ਕੀ ਹੈ ਕੋਠੜੀ, ਸੱਚੇ ਕਾ ਵਿੱਚ ਵਾਸ। ਇਹ ਵੀ ਬਿਰਤੀ ਬਣ ਜਾਏਗੀ ਫਿਰ, ਕਿਉਂਕਿ ਪਾਵਨ ਬਾਣੀ ਹੀ ਸਾਨੂੰ ਸਿਖਾ ਰਹੀ ਹੈ ਨਾ, ਅਵਲ ਅੱਲਾਹ ਨੂਰ ਉਪਾਇਆ, ਇਹ ਵੀ ਬਿਰਤੀ ਹੈ ਜੀ। ਮੈਨੂੰ ਦੂਜਾ ਦੁਸ਼ਮਣ ਦਿਖਦਾ ਹੋਏਗਾ, ਪਰ ਪਾਵਨ ਬਾਣੀ ਕਹਿੰਦੀ ਇੱਕ ਬਿਰਤੀ ਐਸੀ ਵੀ ਹੈ ਜੇ ਤੂੰ ਉਸ ਬਿਰਤੀ ਨੂੰ ਗ੍ਰਹਿਣ ਕਰ ਲਵੇਂਗਾ ਤੇ ਇਹ ਸਮਝ ਫਿਰ ਹਿਰਦੇ ਵਿੱਚ ਆਏਗੀ, ਅਵਲ ਅੱਲਾਹ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਜੇ ਇੱਕ ਨੂਰ ਤੋਂ ਹੀ ਸਾਰੇ ਪੈਦਾ ਹੋਏ ਨੇ, ਇੱਕ ਰੱਬ ਤੋਂ ਹੀ ਆਏ ਨੇ, ਤੇ ਫਿਰ ਮੈਂ ਕਿਵੇਂ ਡਿਸਾਈਡ ਕਰ ਸਕਦਾ ਹਾਂ ਕਿ ਆਹ ਚੰਗਾ ਹੈ ਤੇ ਆਹ ਮਾੜਾ ਹੈ? ਇੱਥੋਂ ਤੱਕ ਗੁਰੂ ਸਾਹਿਬਾਨਾਂ ਨੇ ਵੀ ਕੋਈ ਵੀ ਆਇਆ ਹੈ ਨਾ, ਇਹ ਨਹੀਂ ਕਿਹਾ ਤੂੰ ਮਾੜਾ ਹੈ। ਉਹਦੀ ਹਰਕਤ, ਉਹਦੀ ਕਰਤੂਤ, ਉਹਦੀ ਬਿਰਤੀ ਜਿਹੜੀ ਹੈ ਉਹ ਜਣਾ ਗਈ ਕਿ ਹਾਂ ਇਹ ਮਾੜਾ ਹੈ, ਤੇ ਸਤਿਗੁਰੂ ਜੀ ਕਹਿੰਦੇ ਚੰਗਾ ਫਿਰ ਤੂੰ ਸੁਧਾਰ ਲੈ ਆਪਣੇ ਆਪ। ਸੁਧਾਰਨਾ ਕਿਵੇਂ? ਗਿਆਨ ਦੇ ਦਿੱਤਾ। ਪਰ ਡਾਇਰੈਕਟ ਕਿਸੇ ਨੂੰ ਨਹੀਂ ਕਿਹਾ ਕਿ ਤੂੰ ਮਾੜਾ ਹੈ। ਉਦਾਹਰਨ ਇੱਕ ਆਪ ਜੀ ਦੇ ਸਾਹਮਣੇ ਹੀ ਹੈ। ਜੇਕਰ ਇੱਕ ਭੱਜ ਕੇ ਚੋਰ ਸੰਗਤ ਵਿੱਚ ਬਹਿ ਜਾਂਦਾ, ਚੋਰ ਨੂੰ ਲੱਭਦੇ ਲੱਭਦੇ ਜਿਹੜਾ ਪਿੱਛੇ ਕਈ ਆਉਂਦੇ ਨੇ, ਗੁਰੂ ਸਾਹਿਬ ਜੀ ਨੂੰ ਪੁੱਛਦੇ ਨੇ, ਗੱਲ ਤੇ ਬਿਰਤੀ ਦੀ ਹੈ ਜੀ। ਕਹਿੰਦੇ ਇੱਥੇ ਸਾਡਾ ਚੋਰ ਨਹੀਂ ਆਇਆ? ਸਤਿਗੁਰੂ ਜੀ ਕਹਿੰਦੇ ਜੇ ਗੁਰੂ ਕੀ ਸੰਗਤ ਵਿੱਚੋਂ ਤੁਹਾਨੂੰ ਚੋਰ ਦਿਖਦਾ ਹੋਵੇ ਕੋਈ ਤੇ ਲੈ ਜਾਓ ਆਪਣਾ ਚੋਰ। ਇਸ਼ਾਰਾ ਵੀ ਤੇ ਕਰ ਸਕਦੇ ਸੀ ਨਾ ਕਿ ਉਹ ਬੈਠਾ ਤੁਹਾਡਾ ਚੋਰ, ਫੜ ਕੇ ਲੈ ਜਾਓ। ਕਿਉਂ ਭਾਈ? ਗੁਰੂ ਦਾ ਸੁਭਾਅ ਏਦਾਂ ਦਾ ਥੋੜ੍ਹੀ ਹੈ। ਮਾਲਕ ਕਹਿੰਦੇ ਜੇ ਤੁਹਾਨੂੰ ਕੋਈ ਦਿਖ ਰਿਹਾ ਤੁਹਾਡਾ ਚੋਰ, ਤੁਸੀਂ ਲੈ ਜਾਓ। ਅਸੀਂ ਕਿਉਂ ਕਹੀਏ ਕਿ ਹਾਂ ਫਲਾਨਾ ਚੋਰ ਹੈ? ਉੱਥੇ ਹੀ ਉਹਦੀ ਬਿਰਤੀ ਤਬਦੀਲ ਹੋ ਗਈ। ਬੈਠਿਆਂ ਬੈਠਿਆਂ ਕਿ ਸੰਗਤ ਵਿੱਚ ਇੰਨੀ ਪਾਵਰ ਹੈ ਜੀ ਕਿ ਇੱਕ ਚੋਰ ਵੀ ਬੈਠਾ ਹੋਵੇ ਉਹਨੂੰ ਅਗਲਾ ਬੰਦਾ ਚੋਰ ਨਹੀਂ ਸਮਝਦਾ। ਮਨ ਤਬਦੀਲ ਹੋ ਗਿਆ। ਤੇ ਉਹੀ ਅੱਗੇ ਜਾ ਕੇ ਫਿਰ ਬਿਧੀ ਚੰਦ ਸੀਨਾ ਗੁਰੂ ਕਾ ਸੀਨਾ, ਬਿਧੀ ਚੰਦ ਛੀਨਾ ਗੁਰੂ ਕਾ ਸੀਨਾ ਬਣਦਾ। ਅਸੀਸਾਂ ਲੈਂਦਾ ਗੁਰੂ ਕੋਲ। ਕਹਿਣ ਤੋਂ ਭਾਵ ਇਹ ਹੈ ਜੇ ਸੁਖੀ ਹਾਂ ਅੰਦਰ ਤੋਂ ਸਾਰੇ ਸੁਖੀ ਦਿਖਣਗੇ ਸਾਨੂੰ, ਜੇ ਰੋਗੀ ਹਾਂ ਸਾਡੀਆਂ ਨਜ਼ਰਾਂ ਵਿੱਚ ਸਾਰੇ ਰੋਗੀ ਨੇ।
ਕਰਨ ਕਰਾਵਨ ਹਾਰ ਸੁਆਮੀ, ਆਪਨ ਹਾਥ ਸੰਜੋਗੀ। ਸਭ ਕੁਝ ਕਰਨ ਦੇ ਸਮਰੱਥ ਹੈ। ਜਦੋਂ ਅੰਦਰ ਤੋਂ ਮੈਂ ਮੇਰੀ ਖਤਮ ਹੋ ਜਾਏਗੀ, ਅੰਦਰਲੀ ਬਿਰਤੀ ਜਿਹੜਾ ਹੈ ਨਾ ਉਹ ਸੋਹਣੀ ਬਣ ਜਾਏਗੀ। ਤੇ ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿਣ ਲੱਗੇ, ਫਿਰ ਇੱਕ ਗੱਲ ਦਾ ਨਿਸ਼ਚਾ ਹੋ ਜਾਂਦਾ ਹੈ ਅੰਦਰ ਕਿ ਸਭ ਕੁਝ ਕਰਨ ਦੇ ਸਮਰੱਥ ਪਰਮਾਤਮਾ ਹੈ, ਮੈਂ ਕੁਝ ਨਹੀਂ ਕਰ ਸਕਦਾ। ਸੁੱਖ ਦੁੱਖ, ਆਤਮਕ ਸੁੱਖ ਆਤਮਕ ਦੁੱਖ ਦਾ ਮੇਲ ਕਰਾਉਣ ਵਾਲਾ ਵੀ ਉਹ ਰੱਬ ਹੀ ਹੈ, ਮੇਰੇ ਹੱਥ ਬਸ ਕੁਛ ਨਹੀਂ ਹੈ। ਮਨ ਮੇਰੇ, ਹੇ ਮੇਰੇ ਮਨ, ਜਿਨ ਆਪਣਾ ਭਰਮ ਗਵਾਤਾ, ਜਿਨ੍ਹਾਂ ਨੇ ਆਪਣੇ ਅੰਦਰੋਂ ਤੇਰ ਮੇਰ ਖਤਮ ਕਰ ਲਈ, ਆਪਣੇ ਅੰਦਰੋਂ ਭਟਕਣਾ ਦੂਰ ਕਰ ਲਈ, ਆਪਣੇ ਅੰਦਰੋਂ ਭਰਮ ਨੂੰ ਦੂਰ ਕਰ ਦਿੱਤਾ। ਤਿਸ ਕੈ ਭਾਣੈ ਕੋਈ ਨਾ ਭੂਲਾ, ਜਿਨ ਸਗਲੋ ਬ੍ਰਹਮ ਪਛਾਤਾ। ਉਹਦੀਆਂ ਨਜ਼ਰਾਂ ਦੇ ਵਿੱਚ ਕੋਈ ਵੀ ਮਾੜਾ ਨਹੀਂ ਹੈ। ਜਿਹਨੂੰ ਸਮਝ ਆ ਗਈ, ਜਿਹਦੇ ਅੰਦਰੋਂ ਭਰਮ ਹੀ ਖਤਮ ਹੋ ਗਿਆ, ਜਿਹਦੇ ਅੰਦਰੋਂ ਤੇਰ ਮੇਰ ਹੀ ਖਤਮ ਹੋ ਗਈ, ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਉਹਦੇ ਭਾਣੇ ਜਾਂ ਉਹਦੀਆਂ ਨਜ਼ਰਾਂ ਦੇ ਵਿੱਚ ਜਿਹੜਾ ਹੈ ਕੋਈ ਵੀ ਭੁੱਲਿਆ ਹੋਇਆ ਨਹੀਂ ਹੈ, ਕੋਈ ਮਾੜਾ ਨਹੀਂ ਹੈ। ਤੇ ਇਸੇ ਬਿਰਤੀ ਵਿੱਚੋਂ ਇਹ ਬਚਨ ਨਿਕਲਦੇ ਨੇ ਜੀ, ਕਬੀਰ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ। ਮੈਂ ਸਭ ਤੋਂ ਬੁਰਾ ਹਾਂ, ਭਾਵਾਂ ਹੋਵਾਂ ਕਿ ਨਾ ਹੋਵਾਂ ਵੱਖਰੀ ਗੱਲ ਹੈ, ਪਰ ਮੈਂ ਆਪਣੇ ਆਪ ਨੂੰ ਮੰਨ ਕੇ ਬੈਠਾ ਮੈਂ ਸਭ ਤੋਂ ਬੁਰਾ। ਕਿਉਂਕਿ ਜੇ ਮੈਂ ਆਪਣੇ ਆਪ ਨੂੰ ਮਨਾ ਲਿਆ ਫਿਰ ਮੇਰੇ ਅੰਦਰੋਂ ਇਹ ਸ਼ਬਦ ਨਹੀਂ ਨਿਕਲੇਗਾ ਦੂਜਾ ਬੁਰਾ ਹੈ। ਤੇ ਜਿੰਨਾ ਚਿਰ ਮੈਂ ਦਾਅਵਾ ਕਰੀ ਬੈਠਾ ਮੈਂ ਚੰਗਾ, ਮੇਰੇ ਵਰਗਾ ਕੋਈ ਨਹੀਂ, ਤੇ ਉਸ ਵਕਤ ਇਹ ਖਿਆਲਾਤ ਜ਼ਿੰਦਗੀ ਵਿੱਚੋਂ ਨਿਕਲਦੇ ਰਹਿਣਗੇ। ਫਿਰ ਇਹ ਫੁਰਨੇ ਉੱਠਣਗੇ, ਮੇਰੇ ਵਰਗਾ ਕੋਈ ਹੈ, ਮੇਰੇ ਵਰਗਾ ਕੋਈ ਚੰਗਾ ਹੈ। ਤੇ ਜਦੋਂ ਮੈਂ ਆਪਣੇ ਆਪ ਨੂੰ ਕਹਿ ਲਿਆ ਨਾ ਮੇਰੇ ਤੋਂ ਬੁਰਾ ਕੋਈ ਹੈ ਹੀ ਨਹੀਂ, ਸਭ ਖਤਮ ਹੈ। ਭਗਤ ਜੀ ਕਹਿੰਦੇ ਸਭ ਤੇ ਹਮ ਬੁਰੇ, ਹਮ ਤਜ ਭਲੋ ਸਭ ਕੋਏ, ਜਿਨ ਐਸਾ ਕਰ ਬੁਝਿਆ ਮੀਤ ਹਮਾਰਾ ਸੋਏ। ਮੇਰਾ ਮਿੱਤਰ ਉਹ ਹੈ ਜਿਨੇ ਇਸ ਅਵਸਥਾ ਨੂੰ ਧਾਰਨ ਕਰ ਲਿਆ। ਗੁਰੂ ਨਾਨਕ ਸਾਹਿਬ ਜੀ ਦਾ ਵੀ ਬਚਨ ਆਪ ਜੀ ਨੂੰ ਯਾਦ ਹੀ ਹੈ, ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਪ੍ਰਣਵਤ ਨਾਨਕ ਤਾਰੇ ਸੋਏ। ਮੈਂ ਨਹੀਂ ਚੰਗਾ, ਜਾਂ ਅਸੀਂ, ਹਮ ਦਾ ਅਰਥ ਹੁੰਦਾ ਵੈਸੇ ਅਸੀਂ, ਅਸੀਂ ਵਿੱਚ ਸਾਰੇ ਆ ਜਾਂਦੇ।
ਕਿ ਅਸੀਂ ਚੰਗੇ ਨਹੀਂ ਹੈ, ਤੇ ਮੈਂ ਦੂਜਿਆਂ ਨੂੰ ਵੀ ਬੁਰਾ ਨਹੀਂ ਕਵਾਂਗਾ। ਤਾਂ ਬੇਨਤੀ ਕਰਦੇ ਹਾਂ, ਤਿਸ ਕੈ ਭਾਣੇ ਕੋਈ ਨਾ ਭੁੱਲਾ, ਉਹਦੀਆਂ ਨਜ਼ਰਾਂ ਦੇ ਵਿੱਚ ਕੋਈ ਮਾੜਾ ਨਹੀਂ ਹੈ, ਕੋਈ ਭੁੱਲਿਆ ਹੋਇਆ ਨਹੀਂ ਹੈ। ਜਿਨ ਸਗਲੋ ਬ੍ਰਹਮ ਪਛਾਤਾ, ਜਿਸ ਨੇ ਪਰਮਾਤਮਾ ਦੇ ਨਾਲ ਜਾਣ ਪਛਾਣ ਬਣਾ ਲਈ, ਜਿਹਨੇ ਰੱਬ ਨੂੰ ਜਾਣ ਲਿਆ, ਉਹ ਫਿਰ ਇਹ ਗੱਲ ਸਮਝ ਜਾਂਦਾ ਹੈ ਕਿ ਸਭ ਠੀਕ ਹੈ, ਸਭ ਗੋਬਿੰਦ ਹੈ, ਸਭ ਗੋਬਿੰਦ ਹੈ, ਗੋਬਿੰਦ ਬਿਨ ਨਹੀਂ ਕੋਈ। ਰਹਾਉ ਸੰਤ ਸੰਗ ਜਾ ਕਾ ਮਨ ਸ਼ੀਤਲ, ਉਹ ਜਾਣੈ ਸਗਲੀ ਠਾਂਡੀ। ਸਤ ਸੰਗਤ ਵਿੱਚ ਜਿਨ੍ਹਾਂ ਦਾ ਮਨ ਸ਼ਾਂਤ ਹੋ ਗਿਆ, ਜਿਨ੍ਹਾਂ ਦੇ ਅੰਦਰ ਇਕਾਗਰਤਾ ਆ ਗਈ, ਸਾਵਧਾਨਤਾ ਆ ਗਈ, ਉਹਨਾਂ ਦੀਆਂ ਨਜ਼ਰਾਂ ਦੇ ਵਿੱਚ ਹੀ ਸਾਰੀ ਸ੍ਰਿਸ਼ਟੀ ਜਿਹੜੀ ਹੈ ਨਾ, ਉਹ ਜਾਣੈ ਸਗਲੀ ਠਾਂਡੀ। ਠਾਂਡੀ ਦਾ ਅਰਥ ਹੈ ਠੰਡੀ। ਭਾਵ ਕਹਿਣ ਤੋਂ ਜਿਨ੍ਹਾਂ ਦੇ ਅੰਦਰ ਦੀ ਬਿਰਤੀ ਸ਼ਾਂਤ ਹੋ ਗਈ ਨਾ, ਉਹਨਾਂ ਦੀਆਂ ਨਜ਼ਰਾਂ ਵਿੱਚ ਕੁੱਲ ਕਾਇਨਾਤ ਵੀ ਸ਼ਾਂਤੀ ਵਾਲੀ ਹੀ ਹੈ। ਉਹ ਨਹੀਂ ਕਹੇਗਾ ਕਿ ਇਹ ਅਸ਼ਾਂਤ ਹੈ ਜੀ, ਇਹ ਚਿੰਤਾ ਵਿੱਚ ਹੈ ਜੀ। ਇਹ ਬਹੁਤ ਉੱਚੀ ਅਵਸਥਾ ਹੈ ਜੀ, ਜਿੱਥੇ ਜਾ ਕੇ ਇਨਸਾਨ ਨੂੰ ਸਭ ਰੱਬ ਹੀ ਦਿਖਦਾ ਹੈ ਤੇ ਉਹ ਰੱਬ ਦੇ ਵਿੱਚ ਕਮੀ ਨਹੀਂ ਕੱਢ ਪਾਉਂਦਾ, ਕਿਉਂਕਿ ਭਗਤ ਫਰੀਦ ਜੀ ਦਾ ਇਸ ਪਰਥਾਏ ਬਚਨ ਹੈ, ਹਿਆਉ ਨ ਕਹੀ ਠਾਹੇ, ਕਿਸੇ ਦਾ ਦਿਲ ਨਾ ਦੁਖਾਈ, ਠਾਹਣ ਮੂਲ ਮਚਾਂਗਵਾ। ਅਸਲ ਦੇ ਵਿੱਚ ਕਿਸੇ ਦਾ ਅੰਦਰ ਨਾ ਸਾੜੀ, ਕਿਸੇ ਦਾ ਅੰਦਰ ਨੂੰ ਠੇਸ ਨਾ ਪਹੁੰਚਾਈ। ਪੁੱਛਿਆ ਕਿਉਂ ਜੀ? ਉਹਦੇ ਵਿੱਚ ਖੁਦਾ ਵਸ ਰਿਹਾ ਹੈ, ਉਹਦੇ ਵਿੱਚ ਰੱਬ ਵਸ ਰਿਹਾ ਹੈ, ਤੇ ਰੱਬ ਦਾ ਦਿਲ ਦਿਖਾਏਗਾ ਕਿ ਦੱਸੋ ਕਿੱਥੇ ਥਾਂ ਮਿਲੇ। ਕਹਿਣ ਤੋਂ ਭਾਵ ਇਹ ਹੈ ਕਿ ਬਹੁਤ ਉੱਚਾ ਲੈਵਲ ਹੈ, ਜਿੱਥੇ ਜਾ ਕੇ ਇਨਸਾਨ ਕਹਿੰਦਾ ਸਭ ਕੁਝ ਉਹ ਪਰਮਾਤਮਾ ਹੀ ਹੈ। ਸਭੈ ਘਟ ਰਾਮ ਬੋਲੇ, ਰਾਮਾ ਬੋਲੇ, ਰਾਮ ਬਿਨਾ ਕੋ ਬੋਲੇ ਰੇ। ਰਾਮ ਤੋਂ ਬਿਨਾ ਕੋਈ ਨਹੀਂ ਹੈ। ਭਾਵ ਰਮੇ ਹੋਏ ਰੱਬ ਤੋਂ ਬਿਨਾ ਹੋਰ ਕੋਈ ਬੋਲ ਹੀ ਨਹੀਂ ਰਿਹਾ, ਬੋਲ ਹੀ ਹੋ ਰਿਹਾ ਹੈ। ਤੇ ਮਾਲਕ ਕਹਿੰਦੇ ਕਿ ਜਿਨ੍ਹਾਂ ਦਾ ਅੰਦਰ ਠੰਡਾ ਹੈ, ਸੰਪੂਰਨ ਸ੍ਰਿਸ਼ਟੀ ਉਹਨਾਂ ਨੂੰ ਠੰਡੀ ਠਾਰ ਦਿਖਦੀ ਹੈ। ਹਉਮੈ ਰੋਗ ਜਾ ਕਾ ਮਨ ਵਿਆਪਿਤ, ਉਹ ਜਨਮ ਮਰੈ ਬਿਲ ਲਾਤੀ। ਜਿਹੜੇ ਮੈਂ ਮੇਰੀ ਵਿੱਚ ਫਸੇ ਹੋਏ ਨੇ, ਜਿਨ੍ਹਾਂ ਅੰਦਰ ਹਉਮੈ ਦਾ ਰੋਗ ਹੈ, ਮੈਂ ਮੈਂ ਦਾ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਨੇ ਆਪਣੇ ਮਨ ਨੂੰ ਇਸ ਪਾਸੇ ਲਾਇਆ ਹੋਇਆ ਹੈ, ਰੋਗਾਂ ਦੇ ਵਿੱਚ ਖਚਿਤ ਹੈ ਉਹ ਫਿਰ ਜੰਮਦਾ ਹੈ, ਮਰਦਾ ਹੈ, ਵਿਲਕਦਾ ਰਹਿੰਦਾ ਹੈ, ਤੇ ਸੰਸਾਰ ਨੂੰ ਵੀ ਉਸੇ ਨਜ਼ਰੀਏ ਦੇ ਨਾਲ ਵੇਖਦਾ ਹੈ ਕਿ ਇਹ ਵੀ ਇਦਾਂ ਦਾ ਹੀ ਹੈ।
ਗਿਆਨ ਅੰਜਨ ਜਾ ਕੀ ਨੇਤਰੀ ਪਰੇ ਪੜਿਆ, ਤਾ ਕੋ ਸਰਬ ਪ੍ਰਗਾਸਾ। ਗੁਰੂ ਸਾਹਿਬ ਜੀ ਕਹਿੰਦੇ, ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਗੁਰੂ ਨੇ ਕਿਰਪਾ ਕਰਕੇ ਗਿਆਨ ਰੂਪੀ, ਆਤਮਿਕ ਗਿਆਨ ਰੂਪੀ ਸੁਰਮਾ ਪਾ ਦਿੱਤਾ, ਉਹਨਾਂ ਨੂੰ ਹਰ ਇੱਕ ਪ੍ਰਕਾਰ ਦਾ ਚਾਨਣਾ ਹੋ ਜਾਂਦਾ ਹੈ। ਸਰਬ ਪ੍ਰਕਾਸ਼ਾ ਭਾਵ ਉਹਨਾਂ ਅੰਦਰ ਫਿਰ ਆਤਮਿਕ ਸੂਝ ਆ ਜਾਂਦੀ ਹੈ, ਉਹਨਾਂ ਅੰਦਰ ਗਿਆਨ ਦੀ ਰੋਸ਼ਨੀ ਆ ਜਾਂਦੀ ਹੈ, ਜਿਸ ਕਾਰਨ ਉਹ ਅਗਿਆਨਤਾ ਦੇ ਹਨੇਰੇ ਤੋਂ ਦੂਰ ਹੋ ਕੇ ਗਿਆਨ ਦਾ ਚਾਨਣ ਲੈ ਕੇ ਸੰਸਾਰ ਦੇ ਅੰਦਰ ਵਿਚਰਦੇ ਨੇ, ਜਿਸ ਕਾਰਨ ਉਹਨਾਂ ਨੂੰ ਸਭ ਕੁਝ ਚੰਗਾ ਹੀ ਲੱਗਦਾ। ਅਗਿਆਨ ਅੰਧੇਰੈ ਸੂਝਸ ਨਾਹੀ, ਬਹੁੜ ਬਹੁੜ ਪਰਮਾਤਾ। ਪਰ ਜਿਹੜੇ ਅਗਿਆਨਤਾ ਵਸ ਨੇ, ਜਿਨ੍ਹਾਂ ਅੰਦਰ ਗਿਆਨ ਨਹੀਂ ਹੈ, ਸਤਿਗੁਰੂ ਜੀ ਕਹਿੰਦੇ ਉਹ ਫਿਰ ਘੁੱਪ ਹਨੇਰੇ ਵਿੱਚ ਆਪਣੀ ਜ਼ਿੰਦਗੀ ਜਿਹੜਾ ਨਾ ਬਤੀਤ ਕਰਦੇ ਨੇ, ਜਿਸ ਕਾਰਨ ਸਤਿਗੁਰੂ ਜੀ ਕਹਿੰਦੇ ਉਹਨਾਂ ਦਾ ਵਾਰ-ਵਾਰ ਫਿਰ ਸੰਸਾਰ ਤੇ ਆਉਣਾ ਜਾਣਾ ਬਣਿਆ ਰਹਿੰਦਾ ਹੈ, ਉਹ ਭਟਕਦੇ ਰਹਿੰਦੇ ਨੇ ਫਿਰ ਆਪਣੀ ਜ਼ਿੰਦਗੀ ਵਿੱਚ। ਅਖੀਰ ਵਿੱਚ ਮਾਲਕ ਕਹਿੰਦੇ, ਸੁਣ ਬੇਨੰਤੀ ਸੁਆਮੀ ਆਪਣੇ, ਨਾਨਕ ਇਹ ਸੁਖ ਮੰਗੈ। ਹੇ ਮੇਰੇ ਪ੍ਰੀਤਮ ਪਿਆਰੇ ਰੱਬ ਜੀਓ, ਸਾਡੀ ਬੇਨਤੀ, ਸਾਡੀ ਅਰਦਾਸ ਸੁਣੋ। ਪੰਜਵਾਂ ਨਾਨਕ ਤੁਹਾਡੇ ਕੋਲੋਂ ਇੱਕ ਸੁੱਖ ਮੰਗਦਾ, ਇੱਕ ਸੁੱਖ ਜਿਹੜਾ ਹੈ ਨਾ ਮੇਰੀ ਝੋਲੀ ਵਿੱਚ ਪਾ ਦਿਓ। ਉਹ ਕਿਹੜਾ ਸੁੱਖ ਹੈ? ਜਹ ਕੀਰਤਨ ਤੇਰਾ ਸਾਧੂ ਗਾਵਹਿ, ਜਿੱਥੇ ਤੇਰੀ ਕੀਰਤੀ ਹੁੰਦੀ ਹੈ, ਜਿੱਥੇ ਰੱਬ ਦਾ ਕੀਰਤਨ ਹੁੰਦਾ ਹੈ, ਧੁਰ ਕੀ ਬਾਣੀ ਦਾ ਕੀਰਤਨ ਹੋ ਰਿਹਾ ਹੈ, ਰੱਬ ਦੀ ਸਿਫਤੋ ਸਲਾਹ ਹੋ ਰਹੀ ਹੈ। ਸਤਿਗੁਰੂ ਜੀ ਕਹਿੰਦੇ ਤਹ ਮੇਰਾ ਮਨ ਲਾਗੈ, ਉਸ ਜਗ੍ਹਾ ਤੇ ਮੈਂ ਬੈਠਾ ਤੇ ਬੈਠਦਿਆਂ ਸਾਰ ਹੀ ਮਨ ਟਿਕ ਜਾਵੇ, ਇਹ ਸੁੱਖ ਮੇਰੀ ਝੋਲੀ ਵਿੱਚ ਪਾ ਦੇ। ਕਿਉਂਕਿ ਇਹ ਸੁੱਖ ਕਿਸੇ ਕਿਸੇ ਕੋਲ ਹੀ ਹੈ ਕਿ ਸੰਗਤ ਵਿੱਚ ਬੈਠੇ ਹੋਈਏ ਤੇ ਬਿਰਤੀ ਇਕਾਗਰ ਹੋਵੇ, ਇਹ ਸੁੱਖ ਕਿਸੇ ਕਿਸੇ ਕੋਲ ਹੈ। ਸਾਡੇ ਖਿਆਲ ਕਦੋਂ ਕਿਤੇ ਕਿਤੇ ਪਹੁੰਚ ਜਾਂਦੇ ਨੇ ਸਾਨੂੰ ਨਹੀਂ ਪਤਾ, ਕਿਤੇ ਉਦੋਂ ਹੀ ਪਤਾ ਲੱਗਦਾ ਜਦੋਂ ਹੋਸ਼ ਦੇ ਵਿੱਚ ਆਉਂਦਾ ਇਨਸਾਨ ਕਿ ਮੈਂ ਕਿੱਥੇ ਬੈਠਾ ਤੇ ਕੀ ਸੋਚ ਰਿਹਾ। ਤੇ ਇਹ ਵੀ ਸੁੱਖ ਹੈ। ਪੰਚਮ ਪਾਤਸ਼ਾਹ ਮਹਾਰਾਜ ਜੀ ਕਹਿੰਦੇ ਇਹ ਵੀ ਸੁੱਖ ਹੈ, ਇਹ ਵੀ ਮੰਗਿਆ ਕਰੋ ਰੱਬ ਗੁਰੂ ਕੋਲੋਂ, ਆਹ ਸੁੱਖ ਮੇਰੀ ਝੋਲੀ ਵਿੱਚ ਪਾਓ। ਸੰਸਾਰਕ ਸੁੱਖ ਤੇ ਬਹੁਤ ਮੰਗੀਦੇ ਨੇ, ਪਰ ਆਹ ਜਿਹੜਾ ਸੁੱਖ ਹੈ ਨਾ, ਇਹ ਸੁੱਖ ਕਿਤੇ ਝੋਲੀ ਵਿੱਚ ਪੈ ਜਾਵੇ ਕਿ ਜਹ ਕੀਰਤਨ ਤੇਰਾ ਸਾਧੂ ਗਾਵੇ। ਰੱਬੀ ਪਿਆਰੇ ਜਿੱਥੇ ਤੇਰੀ ਕੀਰਤੀ ਕਰ ਰਹੇ ਹੋਣ, ਕੀਰਤਨ ਕਰ ਰਹੇ ਹੋਣ, ਸਿਫਤ ਸਲਾਹ ਕਰ ਰਹੇ ਹੋਣ, ਤਹ ਮੇਰਾ ਮਨ ਲਾਗੈ, ਉੱਥੇ ਮੇਰਾ ਮਨ ਜੁੜ ਜਾਵੇ, ਪਤੀਜ ਜਾਵੇ, ਰੰਗਿਆ ਜਾਵੇ।
ਐਸੀ ਕਿਰਪਾ ਹੋ ਜਾਵੇ ਜੀ। ਸਤਿਗੁਰੂ ਕਿਰਪਾ ਕਰਨ, ਬਚਨ ਹਿਰਦਿਆਂ ਵਿੱਚ ਵਸਣ ਜੀ। ਬੇਅੰਤ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।